ਸੌ ਰਹੇ ਨੇ, ਉਹ ਚੋ ਰਿਹਾ, ਕੋਈ ਜਗ੍ਹਾ ਤੇ ਖੜਨ ਨੂੰ ਜਗ੍ਹਾ ਨਹੀਂ ਜੀ, ਇਹ ਪੈ ਰਹੇ ਨੇ। ਫਿਰ ਤੁਸੀਂ ਇੱਥੇ ਹੀ ਰਾਤਾਂ ਕੱਟੀਆਂ?
ਹਾਂਜੀ।
ਮੀਂਹ ਕੇ ਮੀਂਹ ਦੇ ਵਿੱਚ?
ਹਾਂਜੀ, ਇੱਥੇ ਹੀ ਪੈਂਦੇ ਆ ਜੀ, ਇੱਥੇ।
ਠੀਕ ਹੈ। ਫਿਰ ਮਾਤਾ ਜੀ, ਤੁਹਾਡਾ ਸ- ਮਕਾਨ ਤਾਂ ਸਾਰਾ ਚੋਂਦਾ, ਖੜਨ ਨੂੰ ਜਗ੍ਹਾ ਨਹੀਂ।
ਹੁਣ ਕੀ ਕਰੀਏ ਜੀ, ਬਹੁਤ ਔਖਾ ਜੀ।
ਹਾਂਜੀ।
ਬਹੁਤ ਔਖਾ ਹੋਇਆ ਪਿਆ।
ਹੁਣ ਕੀ ਮੰਗ ਕਰਦੇ ਹੋ ਜੀ, ਕੀ ਕਹਿੰਦੇ ਹੋ ਤੁਸੀਂ ਵੀ?
ਬਸ ਜੀ, ਘਰ ਬਾਰੇ ਹੀ ਅ, ਸਾਨੂੰ ਹਾਂਜੀ।
ਮਿਲ ਜਾਵੇ, ਬਣਾ ਛੱਤ ਵਗੈਰਾ ਪੈ ਜਾਵੇ।
ਹੋਰ ਜੀ, ਬਹੁਤ ਧੰਨਵਾਦ ਹੋਊਗਾ ਜੀ।
ਠੀਕ ਹੈ। ਸੋ ਸੋ ਆਪਾਂ ਜੋ ਤੁਸੀਂ ਕੰਡੀਸ਼ਨ ਦੇਖੀ ਹੈ ਘਰ ਦੀ, ਸੋ ਇੱਥੇ ਰਹਿਣ ਵਾਲਾ ਤਾਂ ਹੁਣ ਸਮਾਂ ਹੈ ਨਹੀਂ ਜੀ। ਕਾ ਛੱਤ ਦੀ ਜਿਹੜੀ ਕੰਡੀਸ਼ਨ ਉਹ ਬਹੁਤ ਖਰਾਬ ਆ। ਸੋ ਅਸੀਂ ਇਹਨਾਂ ਨੂੰ ਹੁਣ ਬੇਨਤੀ ਕੀਤੀ ਆ, ਪਰਿਵਾਰ ਨੂੰ ਰਿਕੁਐਸਟ ਕੀਤੀ ਆ ਵੀ ਆਪਣੇ ਮੱਦੋ ਪੱਤੀ ਕਢਾਣੀ ਖੁਰਦ ਰੋਡ ਤੇ ਸਥਿਤ ਬਣਿਆ ਜੀ ਸਵਰਗਵਾਸੀ ਸਰਦਾਰ ਬਚਨ ਸਿੰਘ ਜੀ ਕਮਿਊਨਿਟੀ ਹਾਲ, ਉੱਥੇ ਇੱਕ ਬਹੁਤ ਵੱਡਾ ਹਾਲ ਵੀ ਆ, ਘੱਟੋ ਘੱਟ ਕਰੀਬ ਸੌ ਬੰਦਾ ਐਡਜਸਟਮੈਂਟ ਆਰਾਮ ਨਾਲ ਹੋ ਜਾਊਗਾ। ਤੇ ਬਾਕੀ ਦੋ ਅਲੱਗ ਤੋਂ ਕਮਰੇ ਬਣੇ ਨੇ, ਬਹੁਤ ਸੋਹਣੇ ਟਾਈਲਾਂ ਲੱਗੀਆਂ ਨੇ, ਲਾਈਟਾਂ, ਪੱਖੇ ਸਾਰਾ ਕੁਝ ਹੈਗਾ ਵਾ ਹੋਇਆ, ਟਾਇਲਟ ਬਾਥਰੂਮ ਵੀ ਬਣਿਆ ਹੋਇਆ। ਅਸੀਂ ਨੂੰ ਪਰਿਵਾਰ ਨੂੰ ਲੈ ਕੇ ਚੱਲੇ ਆ ਜੀ, ਜੋ ਵੀ ਨਾ ਜ਼ਰੂਰੀ ਵਰਤਣ ਵਾਲਾ ਸਮਾਨ ਆ ਅਸੀਂ ਉਹ ਲੈ ਚੱਲੇ ਆ ਨਾਲ, ਤੇ ਨਾਲ ਅਸੀਂ ਸਾਰਾ ਸ਼ਿਫਟ ਕਰਾ ਕੇ ਆਵਾਂਗੇ। ਇੱਕ ਦਿਨ ਦਿਨ ਰਹਿਣ, ਦੋ ਦਿਨ ਰਹਿਣ, ਕੋਈ ਦਿੱਕਤ ਨਹੀਂ। ਜਦ ਤੱਕ ਸਾਰਾ ਮੌਸਮ ਠੀਕ ਹੋ ਜਾਊਗਾ, ਧੁੱਪਾਂ ਨਿਕਲਣ ਲੱਗ ਜਾਣਗੀਆਂ, ਉਸ ਤੋਂ ਬਾਅਦ ਫਿਰ ਇੱਕ ਦਿਨ ਹੋਰ ਵੀ ਲਾ ਲੈਣਗੇ, ਕੋਈ ਦਿੱਕਤ ਨਹੀਂ। ਫਿਰ ਇਹ ਆਪਣਾ ਘਰ ਦਾ ਜਿਹੜਾ ਆਪਣੀ ਸੈਟਿੰਗ ਉਹ ਕਰ ਲੈਣਗੇ। ਉਸ ਤੋਂ ਬਾਅਦ ਹੋਰ ਵੀ ਜੇ ਕੋਈ ਲੋੜਵੰਦ ਪਰਿਵਾਰ ਆ, ਉੱਥੇ ਰਹਿ ਕੇ ਕੱਟ ਸਕਦਾ ਰਾਤਾਂ, ਕੋਈ ਦਿੱਕਤ ਨਹੀਂ। ਬਹੁਤ ਵੱਡੀ ਸਪੇਸ ਆ ਉੱਥੇ, ਬਹੁਤ ਵਧੀਆ ਜਗ੍ਹਾ ਵਾ, ਸਾਫ਼ ਸੁਥਰੀ, ਰਹਿ ਸਕਦੇ ਹੋ ਤੁਸੀਂ। ਤੇ ਹੁਣ ਅਸੀਂ ਸਾਰੇ ਪਰਿਵਾਰ ਨੂੰ ਲੈ ਕੇ ਚੱਲੇ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot kalan ਪੱਤੀ ਦੀਪਾ 'ਚ। ਸੋ ਇੱਕ ਰਾਤ ਮੈਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਤੀ ਵੀ ਜਿਹੜੇ ਆਪਣੇ ਪਿੰਡ ਦੇ ਵਿੱਚ ਦੇਖੋ ਨਾ ਲੋੜਵੰਦ ਪਰਿਵਾਰ ਨੇ ਨਾ, ਆਪਾਂ ਸਾਰਿਆਂ ਨੂੰ ਪਤਾ ਵੀ ਪਿਛਲੇ ਕਾਫੀ ਦਿਨਾਂ ਤੋਂ ਮੌਸਮ ਖਰਾਬ ਚੱਲਦਾ ਸੀਗਾ, ਤੇ ਆਪਾਂ ਉਹਦੀ ਵੀਡੀਓ ਪਾਈ ਸੀ ਵੀ ਜਿਹੜੇ ਰੋਜ਼ ਹੀ ਰੋਜ਼ ਕਮਾਉਣ ਵਾਲੇ ਨੇ ਨਾ, ਉਹਨਾਂ ਦੇ ਹੁਣ ਜਿਹੜੇ ਕੰਮ ਕਰਨੇ ਉਹ ਰੁਕ ਗਏ, ਕੰਮ ਤੇ ਨਹੀਂ ਜਾ ਹੋ ਰਿਹਾ, ਜਿਹਦੇ ਕਰਕੇ ਘਰ ਦਾ ਗੁਜ਼ਾਰਾ ਔਖਾ ਹੋ ਗਿਆ ਚਲਾਉਣਾ। ਸੋ ਆਪਾਂ ਵੀਡੀਓ ਪਾਈ ਤੀ ਵੀ ਜੇ ਕੋਈ ਲੋੜਵੰਦ ਪਰਿਵਾਰ ਆਪਣੇ ਥੋੜੀ ਜਿਹੀ ਰਾਸ਼ਨ ਦੇ ਤੌਰ ਤੇ ਸੇਵਾ ਕਰ ਦਈਏ। ਤੇ ਕੁਛ ਕੁ ਦਾਨੀ ਵੀਰਾਂ ਦਾ ਰਾਤ ਮੈਨੂੰ ਫੋਨ ਵੀ ਆ ਗਿਆ ਸੀਗਾ ਪਿੰਡ ਦੇ ਵਿੱਚੋਂ, ਤੇ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹ ਕਹਿੰਦੇ ਰਾ- ਲੋੜਵੰਦ ਪਰਿਵਾਰ ਨੇ, ਆਪਾਂ ਨੂੰ ਜਿੰਨਾ ਕੁ ਵੀ ਹੋ ਸਕਿਆ ਰਾਸ਼ਨ ਦੀ ਸੇਵਾ ਕਰ ਦਾਂਗੇ। ਦਾ ਤੇ ਇਹਨਾਂ ਦੇ ਘਰ ਆ ਕੇ ਮੈਂ ਪਹਿਲੀ ਵਾਰੀ ਆਇਆ ਇੱਥੇ, ਦੀਪਾ ਪੱਤੀ ਦੇ ਵਿੱਚ ਮਕਾਨ ਆ, ਤੁਸੀਂ ਲੋਕੇਸ਼ਨ ਵੀ ਦੇਖ ਰਹੇ ਹੋ। ਤੇ ਇਹਨਾਂ ਦੇ ਅਸੀਂ ਜਦੋਂ ਘਰ ਆ ਕੇ ਦੇਖਿਆ ਨਾ, ਬਹੁਤ ਔਖਾ ਵਾ। ਚਲੋ ਰਾਸ਼ਨ ਤਾਂ ਇਹਨਾਂ ਨੂੰ ਆਪਾਂ ਦੇ ਹੀ ਦੇਣਾ ਵਾ, ਠੀਕ ਆ ਜੀ, ਬਹੁਤ ਲੋੜਵੰਦ ਪਰਿਵਾਰ ਆ। ਬਾਕੀ ਤੁਸੀਂ ਘਰ ਦੀ ਕੰਡੀਸ਼ਨ ਦੇਖੋ ਕਿੰਨੀ ਔਖੀ ਆ, ਖਰਾਬ ਆ, ਕਿੰਨੇ ਮੀਂਹ ਪੈ ਰਹੇ ਨੇ, ਕਿੰਨਾ ਰਿਸਕ ਲੈ ਰਹੇ ਨੇ ਨਾ, ਡਿੱਗ ਵੀ ਸਕਦਾ ਮਕਾਨ ਕਿਸੇ ਵੀ ਟਾਈਮ, ਕਿਉਂਕਿ ਦੇਖੋ ਆਪਣੇ ਪੱਕੇ ਮਕਾਨ ਨੇ, ਲੈਂਟਰ ਲੱਗੇ ਨੇ, ਫਿਰ ਵੀ ਚੋ ਰਹੇ ਨੇ। ਸਾਡਾ ਖੁਦ ਦਾ ਮਕਾਨ ਚੋ ਰਿਹਾ ਜੀ, ਲੈਂਟਰ ਵੀ ਲੱਗੇ ਆ ਦਾ ਮਕਾਨ, ਪਰ ਇਹ ਮਜਬੂਰ ਨੇ ਇਹ ਮਕਾਨ ਦੇ ਵਿੱਚ ਰਾਤ ਕੱਟਣ ਲਈ। ਰੱਖਿਆ ਵੀ ਇਹ ਇੰਨੇ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ ਪਰਿਵਾਰ ਹੈ ਨਾ, ਆਪਾਂ ਪੰਜਾਬੀ ਪਰਿਵਾਰ ਆ, ਆਪਾਂ ਨੇ ਤਾਂ ਹੈਲਪ ਕਰਨੀ ਆ। ਸੋ ਰਾਸ਼ਨ ਤਾਂ ਆਪਾਂ ਚਲੋ ਦੇ ਹੀ ਦੇਣਾ ਵਾ। ਤੇ ਮੈਂ ਕਹਿੰਦਾ ਸੀ ਜਿਹਨੇ ਘਰ ਦੇ ਪੱਖੋਂ ਕੋਈ ਹੋਰ ਕੋਈ ਮਾੜੀ ਮੋਟੀ ਪੈਸੇ ਟੁੱਕਦੀ ਜਾਂ ਕੋਈ ਹੋਰ ਘਰ ਨੂੰ ਰਿਪੇਅਰ ਕਰਾਉਣ 'ਚ ਥੋੜੀ ਜਿਹੀ ਮਦਦ ਹੋ ਜਾਂਦੀ ਹੈ ਨਾ, ਤਾਂ ਤੁਹਾਡਾ ਬਹੁਤ ਧੰਨਵਾਦ ਹੋਣਾ ਸੀਗਾ। ਬਾਕੀ ਤੁਹਾਨੂੰ ਸਾਰੀ ਗਰਾਊਂਡ ਰਿਪੋਰਟ ਗੱਲਬਾਤ ਕਰਾਂਗੇ, ਪਰਿਵਾਰ ਮੈਂਬਰ ਆਪਣੇ ਨਾਲ ਹਾਜ਼ਰ ਨੇ, ਤੇ ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਜੁੜੇ ਰਹੋ।
ਲੈ ਆਪਾਂ ਸਾਰੀ ਗੱਲਬਾਤ ਕਰਾਂਗੇ, ਹੈ ਨਾ, ਵੀ ਕੀ ਘਰ ਦੇ ਵਿੱਚ ਕਿੰਨੀ ਕੁ ਇਨਕਮ ਆ, ਕਿੱਥੋਂ ਖਰਚਾ ਚੱਲਦਾ ਸਾਰਾ। ਤੇ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਵੀਰੇ ਤੇਰਾ?
ਜੀ ਜਸ਼ਨ।
ਠੀਕ ਹੈ, ਆਜੋ ਇੱਥੇ ਨੂੰ ਆਜੋ। ਤੇ ਕੀ ਕਰਦੇ ਨੇ, ਪੜ੍ਹਦੇ ਨੇ ਤੁਸੀਂ?
ਹਾਂਜੀ।
ਤੇ ਕਿੱਥੇ ਜੀ?
ਜੀ ਆਹ ਸਕਾਈ ਸੈਨਿਕ ਸੈਕੰਡਰੀ ਸਮਾਜ ਸਕੂਲ 'ਚ।
ਠੀਕ, ਕਿਹੜੀ ਕਲਾਸ 'ਚ ਜੀ?
ਜੀ ਗਿਆਰ੍ਹਵੀਂ 'ਚ।
ਗਿਆਰ੍ਹਵੀਂ ਕਲਾਸ। ਸੋ ਇਹ ਗਿਆਰ੍ਹਵੀਂ ਕਲਾਸ ਦਾ ਵਿਦਿਆਰਥੀ ਆ। ਘਰ ਦੇ ਵਿੱਚ ਕਿੰਨੇ ਮੈਂਬਰ ਨੇ ਜੀ?
ਜੀ ਤਿੰਨ।
ਠੀਕ ਆ, ਤੁਹਾਡੇ ਪਾਪਾ ਹੋ ਗਏ, ਡੈਡੀ, ਹੈ ਨਾ?
ਹਾਂਜੀ।
ਹਾਂਜੀ, ਗੁੱਡੀਆਂ ਤਾਂ ਵਿਆਹ ਤੀਆਂ ਦੋ ਜੀ, ਇੱਕ ਕਮਾਈ।
ਇਸ ਟਾਈਮ ਇਸ ਟਾਈਮ ਯਾਨੀ ਤੁਸੀਂ ਤਿੰਨ ਮੈਂਬਰ ਹੋ?
ਹਾਂਜੀ।
ਹਾਂਜੀ, ਤਿੰਨ।
ਠੀਕ ਆ, ਪਾਪਾ ਕੀ ਕੰਮ ਕਰਦੇ ਨੇ ਤੁਹਾਡੇ?
ਮ- ਮਜ਼ਦੂਰੀ।
ਜੀ ਮਜ਼ਦੂਰੀ।
ਮਜ਼ਦੂਰ, ਫੈਕਟਰੀ 'ਚ ਲੱਗਣ ਕਿਤੇ ਲੇਬਰ?
ਜੀ ਉਹ ਪਤਾ ਨਹੀਂ ਮੈਨੂੰ।
ਮਜ਼ਦੂਰੀ ਕਰਦਾ ਜੀ ਮਾੜੇ ਮੋਟਾ ਜੀ।
ਕੀ ਠੀਕ ਆ, ਠੀਕ ਆ, ਵੀ ਜਿਵੇਂ ਕੋਈ ਕੰਮ ਮਿਲ ਗਿਆ ਉੱਕਣ ਦਾ ਕੰਮ ਕਰ ਲੈਂਦੇ ਨੇ, ਯਾਨੀ ਕੋਈ ਹੈ ਨਾ ਵੀ ਰੋਜ਼ ਦੀ ਰੋਜ਼ ਕਮਾਉਣ ਵਾਲੇ ਹੋ ਤੁਸੀਂ, ਵੀ ਲੱਗੀ ਦਿਹਾੜੀ ਆ, ਵੀ ਸ਼ਾਮ ਨੂੰ ਜਾਂ ਜਕਾਣਗੇ ਤਾਂ ਸ਼ਾਮ ਨੂੰ ਪੈਸੇ ਆਉਣਗੇ।
ਹਾਂਜੀ ਹਾਂ। ਹਾਂਜੀ। ਹਾਂ, ਹੋਰ ਜੀ, ਤਾਂ ਹੀ ਖਰਚਾ ਚੱਲਦਾ ਜੀ।
ਠੀਕ ਆ, ਵੀ ਜਾਣੀ ਹੁਣ ਮੌਸਮ ਮਤਲਬ ਹੁਣ ਆ ਲਗਭਗ ਅੱਠ ਦਿਨ, ਅੱਠ ਦਸ ਦਿਨ ਹੋ ਗਏ ਮਾਤਾ ਜੀ ਮੀਂਹ ਪੈ ਰਿਹਾ, ਫਿਰ ਘ- ਘਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਹਾਂਜੀ।
ਜੀ ਬਹੁਤ ਔਖਾ ਸੌਖਾ।
ਠੀਕ ਆ, ਮੈਂ ਤੈਨੂੰ ਚ- ਬੜੇ ਅੱਡੇ ਵੀ ਦੇਖਿਆ ਨਾ, ਉੱਥੇ ਦੁਕਾਨ ਤੇ ਵੀ ਲੱਗੇ ਤੁਸੀਂ, ਹੈ ਨਾ?
ਹਾਂਜੀ।
ਮੀਆਂ ਦੀ ਦੁਕਾਨ ਤੇ।
ਹਾਂਜੀ।
ਠੀਕ ਆ, ਸਬਜ਼ੀ ਵਾਲੀ ਦੁਕਾਨ। ਨਹੀਂ, ਸਕੂਲੋਂ ਆ ਕੇ ਫਿਰ ਤੁਸੀਂ ਦੁਕਾਨ ਤੇ ਵੀ ਜਾਂਦੇ ਹੋ?
ਹਾਂਜੀ।
ਠੀਕ ਆ ਜੀ, ਉੱਥੋਂ ਕਿੰਨੇ ਵਜੇ ਤੱਕ ਕੰਮ ਕਰਦੇ ਜੀ ਤੁਸੀਂ?
ਜੀ ਇਹ ਸੱਤ ਵਜੇ ਤੱਕ।
ਠੀਕ ਆ, ਫਿਰ ਉਸ ਤੋਂ ਬਾਅਦ ਆ ਕੇ ਕੋਈ ਮਾੜੀ ਪੜ੍ਹਾਈ ਲਿਖਾਈ ਜਿਹੜਾ ਸਕੂਲ ਦਾ ਕੰਮ ਉਹ ਕਰਦਾ?
ਹਾਂਜੀ।
ਠੀਕ ਆ। ਸੋ ਇਹ ਵੀਰ ਨੇ ਦੱਸਿਆ ਵੀ ਜਿਹੜੇ ਨੇ ਤੇ ਉਹ ਮਜ਼ਦੂਰੀ ਕਰਦੇ ਨੇ ਜੀ, ਜਿਵੇਂ ਕੋਈ ਕੰਮ ਮਿਲ ਗਿਆ ਉੱਕਣ ਕਰ ਲੈਂਦੇ ਨੇ ਤੇ ਰੋਜ਼ ਦੀ ਰੋਜ਼ ਕਮਾਉਂਦੇ ਨੇ। ਤੇ ਇਹ ਬੇਟਾ ਜੀ ਇਹਨਾਂ ਦਾ, ਇਹ ਪੜ੍ਹਾਈ ਵੀ ਕਰਦਾ, ਗਿਆਰ੍ਹਵੀਂ ਕਲਾਸ ਦੇ ਵਿੱਚ ਆਪਣੇ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦਾ ਵਾ। ਤੇ ਇਹ ਕਹਿੰਦਾ ਵੀ ਸਕੂਲ ਤੋਂ ਆ ਕੇ ਮੇਨ ਬੱਸ ਸਟੈਂਡ ਤੇ ਕੋਈ ਸਬਜ਼ੀ ਦੁਕਾਨ ਆ, ਚਲੋ ਹਨਾ ਕੁਛ ਤਾਂ ਕਰਨਾ ਹੀ ਪੈਣਾ, ਹੁਣ ਕਰਨਾ ਵੀ ਪੈਣਾ ਹਨਾ ਵਿਚਾਰੇ ਨੂੰ, ਕਿਉਂਕਿ ਘਰ ਦੇ ਹਾਲਾਤ ਬਹੁਤ ਖਰਾਬ ਨੇ ਤੇ ਰੋ- ਢਿੱਡ ਤਾਂ ਰੋਟੀ ਰੋਜ਼ ਸ਼ਾਮ ਨੂੰ ਮੰਗਦਾ ਜੀ। ਤੇ ਇਹ ਵੀਰ ਕਹਿੰਦਾ ਮੈਂ ਸੱਤ ਵਜੇ ਤੱਕ ਉੱਥੇ ਮਿਹਨਤ ਕਰਦਾ ਵਾਂ, ਚਲੋ ਜਿੰਨੀ ਕੁ ਵੀ ਹੈਗੀ ਉਹ ਇਹਨੂੰ ਇਹਦੀ ਬਣਦੀ ਮਿਹਨਤ ਦੇ ਦਿੰਦੇ ਨੇ, ਤੇ ਉਹਨਾਂ ਦਾ ਵੀ ਚਲੋ ਧੰਨਵਾਦ ਆ ਹਨਾ ਵਿਚਾਰਿਆਂ ਦਾ, ਇਹਨੂੰ ਉਹਨੂੰ ਰੋਜੀ ਰੋਟੀ ਤੇ ਲਾਇਆ ਵਾ। ਤੇ ਬਾਕੀ ਨਾਲ ਪੜ੍ਹਾਈ ਵੀ ਕਰਦਾ ਵਾ। ਘਰ ਦੇ ਹਾਲਤ ਤੁਸੀਂ ਦੇਖ ਸਕਦੇ ਹੋ ਵੀ ਕਹਿਣ ਦਾ ਭਾਵ ਵੀ ਮੀਂਹ ਬਹੁਤ ਪੈ ਰਹੇ ਨੇ ਨਾ, ਆਪਾਂ ਪੱਕੇ ਮਕਾਨਾਂ ਦੇ ਵਿੱਚ ਵੀ ਕਹਿੰਦੇ ਹੁੰਦੇ ਵੀ ਹਾਏ ਕਿੰਨਾ ਮੀਂਹ ਪੈ ਰਿਹਾ ਹਨਾ, ਡਰ ਲੱਗਦਾ ਰਹਿੰਦਾ ਵਾ। ਤੇ ਹਜੇ ਇੱਕ ਦੋ ਦਿਨ ਮੌਸਮ ਹੋਰ ਵੀ ਖਰਾਬ ਦੱਸਿਆ, ਹੁਣ ਵੀ ਮੌਸਮ ਖਰਾਬ ਆ, ਹਲਕਾ ਹਲਕਾ ਕਣੀਆਂ ਆਉਣੀਆਂ ਸ਼ੁਰੂ ਹੋ ਗਈਆਂ, ਘੰਟਾ ਕੁ ਰੁਕਿਆ ਸੀਗਾ ਮੀਂਹ। ਤੇ ਅਸੀਂ ਰਾਸ਼ਨ ਕਰਦੇ ਕਰਦੇ ਤੇ ਘਰ ਦੇ ਵਿੱਚ ਆ ਪਹੁੰਚੇ ਤੇ ਮੈਂ ਦੇਖਿਆ ਵੀ ਇਹ ਵਾਕਈ ਚਲੋ ਰਾਸ਼ਨ ਤਾਂ ਦੇ ਹੀ ਦੇਣਾ ਆਪਾਂ, ਤੇ ਆਪਾਂ ਇਹਨਾਂ ਦੀ ਜੇ ਕੋਈ ਵੈਸੇ ਹੀ ਘਰ ਦੀ ਰਿਪੇਅਰ 'ਚ ਥੋੜ੍ਹੀ ਜਿਹੀ ਹੈਲਪ ਕਰ ਦਈਏ ਤਾਂ ਬਹੁਤ ਧੰਨਵਾਦ ਹੋਊਗਾ। ਤੁਸੀਂ ਦੇਖ ਸਕਦੇ ਹੋ ਟਾਇਲਟ ਬਾਥਰੂਮ ਵੀ ਕਿੰਨੇ ਖਸਤਾ ਹਾਲਤ ਦੇ ਵਿੱਚ ਨੇ, ਤੇ ਬਾਕੀ ਜਿੱਥੇ ਸੌ ਰਹੇ ਨੇ ਉਹ ਚੋ ਰਿਹਾ, ਕੋਈ ਜਗ੍ਹਾ ਤੇ ਖੜਨ ਨੂੰ ਜਗ੍ਹਾ ਨਹੀਂ ਜੀ, ਇਹ ਪੈ ਰਹੇ ਨੇ। ਫਿਰ ਤੁਸੀਂ ਇੱਥੇ ਹੀ ਰਾਤਾਂ ਕੱਟੀਆਂ
ਹਾਂਜੀ।
ਹਾਂਜੀ।
ਮੀਂਹ ਕੇ ਮੀਂਹ ਦੇ ਵਿੱਚ?
ਹਾਂਜੀ, ਇੱਥੇ ਹੀ ਪੈਂਦੇ ਹਾਂ ਜੀ ਇੱਥੇ।
ਠੀਕ ਆ, ਫਿਰ ਮਾਤਾ ਜੀ ਤੁਹਾਡਾ ਸ- ਮਕਾਨ ਤਾਂ ਸਾਰਾ ਚੋਂਦਾ, ਖੜਨ ਨੂੰ ਜਗ੍ਹਾ ਨਹੀਂ।
ਫਿਰ ਹੁਣ ਕੀ ਕਰੀਏ ਜੀ, ਬਹੁਤ ਔਖਾ ਜੀ, ਬਹੁਤ ਔਖਾ ਹੋਇਆ ਪਿਆ।
ਹਾਂਜੀ, ਹੁਣ ਕੀ ਮੰਗ ਕਰਦੇ ਹੋ ਜੀ, ਕੀ ਕਹਿੰਦੇ ਹੋ ਤੁਸੀਂ ਵੀ?
ਬਸ ਜੀ ਘਰ ਬਾਰੇ ਹੀ ਅ, ਸਾਨੂੰ।
ਮਿਲ ਜਾਵੇ, ਬਣਾ ਦੇਵੇ, ਛੱਤ ਵਗੈਰਾ ਪੈ ਜਾਵੇ, ਹਨਾ?
ਹਾਂਜੀ, ਹੋਰ ਜੀ, ਬਹੁਤ ਧੰਨਵਾਦ ਹੋਊਗਾ ਜੀ।
ਠੀਕ ਆ। ਸੋ ਲੋੜਵੰਦ ਪਰਿਵਾਰ ਆ ਜੀ, ਘਰ ਦੀ ਕੰਡੀਸ਼ਨ ਇਹਦੇ ਵਿੱਚ ਕੋਈ ਲੁਕੋ ਨਹੀਂ ਹੈਗਾ, ਦੇਖ ਰਹੇ ਹੋ ਤੁਸੀਂ।
ਛੱਤਾਂ ਬਿਲਕੁਲ ਚੋ ਰਹੀਆਂ ਨੇ ਜੀ, ਖੜਨ ਨੂੰ ਜਗ੍ਹਾ ਨਹੀਂ ਹੈ, ਅੰਦਰ ਕਹਿੰਦੇ ਅਸੀਂ ਪੈ ਰਹੇ ਹਾਂ, ਅੰਦਰ ਰਾਤ ਕੱਟ ਰਹੇ ਨੇ ਜੀ ਤਿੰਨੇ ਪਰਿਵਾਰ ਦੇ ਮੈਂਬਰ।
ਹੋਰ ਜੀ। ਕੋਈ ਵੀ ਕੋਈ ਵੀ ਗਿਰ ਗਈ ਸਾਡੀ ਤਾਂ ਜੀ।
ਹਾਂਜੀ ਹਾਂਜੀ,
ਕੋਈ ਵੀ ਗਿਰ ਗਈ ਜੀ।
ਠੀਕ ਆ। ਆਹ ਡਿੱਗ ਹੋਣਾ ਨਾ ਜੀ, ਤੇ ਟਾਇਲਟ ਦਾ ਡਿੱਗ ਸੀਗਾ, ਇਹ ਵੀ ਦੇਖੋ ਡਿੱਗ ਚੁੱਕਿਆ ਜੀ।
ਹਾਂਜੀ।
ਤੇ ਟਾਇਲਟ ਦੀ ਕੰਡੀਸ਼ਨ ਦੇਖ ਲਓ ਨਾ, ਬਾਕੀ ਤੁਸੀਂ ਦੇਖ ਸਕਦੇ ਹੋ। ਇੰਨਾ ਕੀ ਥਾਂ ਆਪਣੇ ਕੋਲ ਜੀ?
ਹਾਂਜੀ, ਇੰਨਾ ਕੁ ਹੈ।
ਠੀਕ ਆ, ਇੰਨਾ ਕੀ ਥਾਂ ਆ ਜੀ। ਆ ਵੀ ਬਹੁਤ ਖਸਤਾ ਹਾਲ ਦੇ ਵਿੱਚ ਕਮਰਾ, ਇਹ ਪਹਿਲੇ ਹੀ ਡਿੱਗਿਆ ਹੋਇਆ ਸੀਗਾ। ਚਲੋ, ਤੇ ਹੁਣ ਜਿੱਥੇ ਰਾਤ ਕੱਟ ਰਹੇ ਨੇ, ਦੇਖੋ ਇੱਥੇ ਇਹਨਾਂ ਦੀ ਪੇਟੀ ਆ, ਇੱਥੇ ਇਹ ਸੌਂਦੇ ਨੇ, ਇੱਥੇ ਇਹਨਾਂ ਦਾ ਕਿਚਨ ਆ, ਰੋਟੀ ਪਾਣੀ ਇੱਥੇ ਹੀ ਬਣਾਉਂਦੇ ਨੇ। ਚੁੱਲ੍ਹਾ ਵੀ ਦੇਖੋ ਤੁਸੀਂ ਦੇਖ ਸਕਦੇ ਹੋ ਸਾਰਾ ਮੀਂਹ ਦੇ ਨਾਲ ਖਰਾਬ ਹੋ ਚੁੱਕਿਆ, ਤੇ ਗੈਸ ਤੇ ਆਪਣਾ ਰੋਟੀ ਪਾਣੀ ਬਣਾਉਂਦੇ ਨੇ, ਤੇ ਬਹੁਤ ਔਖਾ ਵਾ ਜਾਣੀ ਪਰਿਵਾਰ ਦਾ। ਮੈਂ ਜੇ ਤੁਸੀਂ ਇੰਨੀ ਕੁ ਹੈਲਪ ਕਰ ਦਿਓ, ਘਰ ਦੀ ਥੋੜੀ ਰਿਪੇਅਰ ਕਰਾ ਦੇਵੋ ਜਾਂ ਕੋਈ ਤਰਪਾਲਾਂ ਵਗੈਰਾ ਦਾ ਪ੍ਰਬੰਧ ਵਧੀਆ ਹੋ ਜਾਵੇ। ਬਾਕੀ ਆਪਾਂ ਪਰਿਵਾਰ ਨੂੰ ਹੋਰ ਪੁੱਛ ਵੀ ਲੈਂਦੇ ਆ ਨਾ ਕੀ ਚੀਜ਼ ਦੀ ਲੋੜ ਆ। ਹੁਣ ਤੁਸੀਂ ਕੀ ਕਹਿੰਦੇ ਹੋ ਜੀ? ਮਾੜੇ ਮੋਟੇ ਜੇ ਤੁਸੀਂ ਕੋਈ ਕਹਿ ਦੇਵੇ ਵੀ ਥੋੜਾ ਮੋਟਾ ਤੁਸੀਂ ਕਰ ਸਕਦੇ ਹੋ ਆਪਣੇ ਕੋਲੋਂ?
ਨਾ ਜੀ।
ਹਾਂਜੀ, ਜੇ ਬੰਦਾ ਕਹੇ ਵੀ ਚਲੋ ਅੱਧੇ ਕੁ ਪੈਸੇ ਅਸੀਂ ਦੇ ਦਿੰਨੇ ਆ, ਤੁਸੀਂ ਇੱਕ ਅੱਧਾ ਮਕਾਨ ਸ਼ੁਰੂ ਕਰ ਲਓ, ਅੱਧੇ ਕੁ ਤੁਸੀਂ ਪਾ ਲਵੋ ਜੀ, ਹੈ ਕੁਛ?
ਨਾ ਜੀ। ਨਾ ਜੀ।
ਹਾਂਜੀ,
ਨਹੀਂ, ਇੰਨੇ ਉਹ ਨਹੀਂ ਹੈਗੀ ਜੀ।
ਵੀ ਰੋਜ਼ ਦੀ ਰੋਜ਼ ਚੱਲਦਾ ਸਰਕਲ।
ਹਾਂਜੀ।
ਠੀਕ ਆ। ਵੀ ਹੁਣ ਇਸ ਟਾਈਮ ਇਹਨਾਂ ਕੋਲ ਕਹਿੰਦੇ ਵੀ ਮੈਂ ਤਾਂ ਕਿਹਾ ਸੀਗਾ ਵੀ ਜੇ ਕੋਈ ਤੁਸੀਂ ਅੱਧੇ ਕੁ ਪੈਸੇ ਇਹ ਪਾ ਲੈਣ, ਅੱਧੇ ਕੁ ਕੋਈ ਦਾਨੀ ਵੀਰ ਕਰ ਦੇਵੇ ਹੈਲਪ ਨਾ, ਤਾਂ ਇਹ ਕਹਦੇ ਵੀ ਨਹੀਂ, ਸਾਡਾ ਤਾਂ ਕੰਮ ਭਾਈ ਔਖਾ ਰੋਜ਼ ਦੀ ਰੋਜ਼ ਵਾਲਿਆ, ਸਾਡੇ ਕੋਲ ਕੋਈ ਇੰਨੇ ਪੈਸੇ ਹੈ ਨਹੀਂ ਜਮਾ। ਬਾਕੀ ਸਾਡੇ ਨਾਲ ਜੁੜੇ ਰਹੋ। ਤੇ ਪਰਿਵਾਰ ਸੀਗਾ ਜਿਹੜਾ ਜੋ ਤੁਸੀਂ ਵੀਡੀਓ ਦੇਖੀ ਸੀ, ਸਾਰੇ ਪਰਿਵਾਰ ਨੂੰ ਅਸੀਂ ਸਾਰੀ ਟੀਮ ਨੇ ਰਲ ਮਿਲ ਕੇ ਤੇ ਇੱਥੇ ਸ਼ਿਫਟ ਕਰਤਾ ਸਵਰਗਵਾਸੀ ਸਰਦਾਰ ਬਚਨ ਸਿੰਘ ਕਮਿਊਨਿਟੀ ਹਾਲ। ਹਜੇ ਵੀ ਹੋਰ ਬਹੁਤ ਸਪੇਸ ਹੈਗੀ ਹੈ, ਜੇ ਕੋਈ ਹੋਰ ਪਰਿਵਾਰ ਰਹਿਣਾ ਚਾਹੁੰਦਾ, ਕੋਈ ਲੋੜਵੰਦ, ਘਰੇ ਦਿੱਕਤ ਆ ਨਾ। ਮੀਂਹ ਦੇਖੋ ਹੁਣ ਵੀ ਆ ਰਿਹਾ, ਹੁਣ ਵੀ ਮੀਂਹ ਪੈ ਰਿਹਾ ਸੀ, ਮੀਂਹ ਤੋਂ ਪਹਿਲਾਂ ਪਹਿਲਾਂ ਨੂੰ ਸ਼ਿਫਟ ਕਰਤਾ। ਤੇ ਬਹੁਤ ਵਧੀਆ ਤੁਸੀਂ ਦੇਖ ਰਹੇ ਹੋ ਕਮਰਾ ਦੇਤਾ ਉਹਨਾਂ ਨੂੰ, ਸਾਰੇ ਬਣਿਆ ਹੋਇਆ, ਸਾਰੀਆਂ ਸਹੂਲਤਾਂ ਨਾਲ ਲੈਸ ਆ ਜੀ ਇਹ ਕਮਿਊਨਿਟੀ ਹਾਲ। ਤੇ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਜਾਣੀ ਅੱਜ ਦਾ ਅਸੀਂ ਮੌਕਾ ਸਾਂਭ ਲਿਆ ਤੇ ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਇੱਥੇ ਸ਼ਿਫਟ ਕਰਤਾ। ਹੁਣ ਇੱਕ ਦੋ ਦਿਨ ਵਿੱਚ ਰਹਿਣਗੇ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੋਊਗੀ ਆਪਾਂ ਦੇਖ ਲਾਂਗੇ, ਜੋ ਵੀ ਆਪਾਂ ਨੂੰ ਛੱਤ ਬਾਰੇ ਜੋ ਵੀ ਡਿਸੀਜਨ ਲੈਣਾ, ਫੈਸਲਾ ਲੈਣਾ, ਤੇ ਤੁਹਾਡੇ ਸਹਿਯੋਗ ਨਾਲ ਜਿੰਨਾ ਕੁ ਵੀ ਹੋ ਸਕੇ ਆਪਾਂ ਮਦਦ ਕਰ ਦਾਂਗੇ। ਜਾਣੀ ਅੱਜ ਦੀ ਘੜੀ ਦੇ ਵਿੱਚ ਉਹਨਾਂ ਨੂੰ ਆਪਾਂ ਨੂੰ ਛੱਤ ਚਾਹੀਦੀ ਸੀ, ਛੱਤ ਮਿਲ ਗਈ ਜੀ। ਤੇ ਹੁਣ ਆਪਾਂ ਆਰਾਮ ਨਾਲ ਬਾਅਦ ਸੋਚ ਲਾਂਗੇ ਕੀ ਕਰਨਾ। ਤੇ ਜਾਣੀ ਅੱਜ ਦੇ ਆਪਾਂ ਮੌਕਾ ਸਾਂਭ ਲਿਆ ਤੇ ਇਹਨਾਂ ਨੂੰ ਅੰਦਰ ਮੀਂਹ ਤੋਂ ਪਹਿਲਾਂ ਪਹਿਲਾਂ ਸ਼ਿਫਟ ਕਰਤਾ। ਤੇ ਬਹੁਤ ਬਹੁਤ ਧੰਨਵਾਦ ਜੀ, thank you.